ਪਹਿਲਾਂ ਤੇ ਭਾਰਤ ਦੇਸ਼ ਦੇ ਸਾਰੇ ਵਸਨੀਕਾਂ ਨੂੰ 15 ਅਗਸਤ ਦੀਆਂ ਬਹੁਤ-ਬਹੁਤ ਵਧਾਈਆਂ ਨੇ ਤੇ ਬਹੁਤ-ਬਹੁਤ ਸ਼ੁਭਕਾਮਨਾਵਾਂ। ਪਹਿਲੇ ਤੇ ਮੈਂ ਇਹ ਕਹਾਂਗੀ ਕਿ ਇਹ ਸਪੈਸ਼ਲੀ ਸਾਡੇ ਬਾਰਡਰਾਂ ਤੇ ਬੈਠੇ ਜਿਹੜੇ ਵੀਰ ਨੇ, ਉਹਨਾਂ ਦੇ ਕਰਕੇ ਅੱਜ ਅਸੀਂ ਇਹ ਆਜ਼ਾਦੀ ਦਾ ਦਿਵਸ ਮਨਾ ਰਹੇ ਹਾਂ, ਬੜੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ ਮਨਾ ਰਹੇ ਹਾਂ। ਅੱਜ ਇਹ ਜਿਹੜਾ ਗੁਰਦਾਸਪੁਰ ਦੇ ਵਿੱਚ ਬਹੁਤ ਵੱਡਾ ਬੂਮ ਲੈ ਕੇ ਆਏ ਹਾਂ ਔਰ ਇਹ ਜਿਹੜਾ 15 ਅਗਸਤ ਦਾ ਪ੍ਰੋਗਰਾਮ ਭਾਰਤੀ ਜਨਤਾ ਪਾਰਟੀ ਦੇ ਵੱਲੋਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਵੱਲੋਂ ਆਹਵਾਨ ਹੈ ਕਿ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇਹਨੂੰ ਪਰਬ ਨਹੀਂ, ਇਹਨੂੰ ਅਸੀਂ ਤਿਉਹਾਰ ਦੇ ਰੂਪ ਦੇ ਵਿੱਚ ਮਨਾਈਏ। ਸੋ ਅੱਜ ਗੁਰਦਾਸਪੁਰ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਬਘੇਲ ਜੀ ਔਰ ਉਹਨਾਂ ਦੇ ਖਾਸ ਸਿਟੀ ਗੁਰਦਾਸਪੁਰ ਦੇ ਮੰਡਲ ਪ੍ਰਧਾਨ ਨੂੰ ਬਹੁਤ ਬਹੁਤ ਵਧਾਈ ਹੈ ਕਿ ਅੱਜ ਇੰਨਾ ਸੋਹਣਾ ਪ੍ਰੋਗਰਾਮ ਕੀਤਾ ਔਰ ਮਹਿਲਾਵਾਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ।
ਜਿੱਦਾਂ ਤੁਸੀਂ ਦੇਖਿਆ ਹੀ ਹੈ, ਤੁਸੀਂ ਸਾਰੀ ਕਵਰ ਕੀਤੀ ਹੈ ਨਾਲ। ਪਾਰਟੀ ਵੱਲੋਂ ਕਾਰਜਕ੍ਰਮ ਹਰ ਸਾਲ ਆਉਂਦਾ ਵਾ ਕਿ ਤਿਰੰਗਾ ਯਾਤਰਾ ਜਾਂ ਸ਼ਹੀਦਾਂ ਨੂੰ ਸਨਮਾਨ ਦੇਣ ਦੀ ਜਿਹੜੀ ਹੁੰਦਾ ਪ੍ਰੋਗਰਾਮ ਸਾਡਾ, ਉਹ ਚੱਲਦੇ ਆਂਡੇ ਆ। ਉਹਦੇ ਉਪਲਕਸ਼ 'ਚ ਹੀ ਅੱਜ ਜਿਹੜੀ ਆ ਤਿਰੰਗਾ ਯਾਤਰਾ ਜਿਹੜੀ ਆ ਗੁਰਦਾਸਪੁਰ ਵਿੱਚ ਮੰਡਲ ਸ਼ਹਿਰੀ ਵੱਲੋਂ ਕੱਢੀ ਗਈ ਆ ਤੇ ਸਾਹ ਤੁਸੀਂ ਦੇਖਿਆ ਹੀ ਆ, ਦੇਸ਼ ਭਗਤੀ ਦਾ ਜਨੂੰਨ ਦੇਖੋ, ਜ਼ਿਆਦਾਤਰ ਦੇਖੋ ਤੁਸੀਂ, ਜ਼ਿਆਦਾਤਰ ਸਾਰੇ ਨੌਜਵਾਨ ਹੀ ਨੇ ਤੇ ਅੱਜ ਦੀ ਡੇਟ 'ਚ ਨੌਜਵਾਨਾਂ ਦਾ ਦੇਸ਼ ਭਗਤੀ ਦੇ ਪ੍ਰਤੀ ਪਿਆਰ ਹੋਣਾ ਜਾਂ ਦੇਸ਼ ਭਗਤੀ ਪ੍ਰਤੀ ਉਹਨਾਂ ਦੇ ਦਿਲ 'ਚ ਜਨੂੰਨ ਹੋਣਾ ਅੱਜ ਦੀ ਡੇਟ 'ਚ ਬਹੁਤ ਜ਼ਰੂਰੀ ਹੈ।
ਕਿੰਨਾ ਕੁ ਵਧੀਆ ਲੱਗਿਆ ਅੱਜ? ਕਾਫੀ ਜਿਹੜੇ ਦੇਸ਼ ਭਗਤੀ ਦੇ ਗਾਣੇ ਲੱਗੇ, ਲੋਕ ਜਿਹੜੇ ਆ ਉਹ ਬੜੇ ਝੰਡੇ ਲੈ ਕੇ ਜਾ ਰਹੇ ਸੀ, ਬੜਾ ਵਧੀਆ ਮਾਹੌਲ ਬਣ ਗਿਆ।
ਦੇਖੋ ਜੀ, ਜਦੋਂ ਦੇਸ਼ ਦੀ ਗੱਲ ਆਉਂਦੀ ਹੈ, ਦੇਸ਼ ਦੇ ਪ੍ਰਤੀ ਲੋਕਾਂ ਦਾ ਪਿਆਰ ਵੇਖ ਕੇ ਹਮੇਸ਼ਾ ਹੀ ਵਧੀਆ ਲੱਗਦਾ। ਮੋਬਾਈਲ ਤੇ ਲੋਕਾਂ ਦੇ ਹੱਥਾਂ 'ਚ ਬਥੇਰੇ ਵੇਖੇ ਆ, ਜਦੋਂ ਝੰਡਾ ਦੇਸ਼ ਦਾ ਦੇਖਣ ਨੂੰ ਮਿਲਦਾ ਨੌਜਵਾਨਾਂ ਦੇ ਹੱਥ 'ਚ ਤੇ ਹੋਰ ਵਧੀਆ ਲੱਗਦਾ ਕਿ ਜਿਹੜੀ ਦੇਸ਼ ਦੀ ਨੌਜਵਾਨ ਪੀੜ੍ਹੀ ਆ, ਉਹ ਕਿੰਨੀ ਸੁਚੇਤ ਆ, ਕਿੰਨੀ ਦੇਸ਼ ਪ੍ਰੇਮ ਆ ਉਹਨਾਂ 'ਚ। ਤੇ ਹਰ ਟਾਈਮ ਜਦੋਂ ਕੋਈ ਵੀ ਉਹੋ ਜਿਹੀ ਗੱਲ ਆਉਂਦੀ ਆ ਤੇ ਯੁਵਾ ਹਮੇਸ਼ਾ ਅੱਗੇ ਵੱਧ ਕੇ ਕੰਮ ਕਰਦਾ।
ਜੈ ਭਾਰਤ, ਮੈਂ ਰਿੱਕੀ ਮਹੰਤ, ਮੰਡਲ ਅਧਿਅਕਸ਼ ਸ਼ਹਿਰੀ ਗੁਰਦਾਸਪੁਰ। ਅੱਜ ਸਾਡੇ ਨੇਤਰਤਵ 'ਚ ਇਹ ਯਾਤਰਾ, ਤਿਰੰਗਾ ਯਾਤਰਾ ਹੀ ਕੱਢੀ ਹੈ, ਜਿਹਦੇ 'ਚ ਯੁਵਾਵਾਂ ਨੇ ਤੇ ਮਹਿਲਾਵਾਂ ਨੇ ਖਾਸ ਕਰਕੇ ਬਹੁਤ ਵੱਡਾ ਯੋਗਦਾਨ ਦਿੱਤਾ। ਸਾਡੀ ਛੋਟੀ ਜਿਹੀ ਕਾਲ ਤੇ ਦੇਸ਼ ਭਗਤੀ ਦਾ ਜਜ਼ਬਾ ਦਿਖਾਉਂਦੇ ਹੋਏ ਸਾਡੇ ਨਾਲ ਜੁੜੇ ਤੇ ਸਾਰੇ ਬਾਜ਼ਾਰ ਦੇ ਵਿੱਚੋਂ ਅਸੀਂ ਦੇਸ਼ ਭਗਤੀ ਦਾ ਜਜ਼ਬਾ ਦਿਖਾਉਂਦੇ ਹੋਏ ਨਿਕਲੇ ਹਾਂ ਤੇ ਪੂਰੇ ਸ਼ਹਿਰ ਨੇ ਹੀ ਬਹੁਤ ਜੋਸ਼ ਤੇ ਉਤਸ਼ਾਹ ਨਾਲ ਸਾਡਾ ਸਾਥ ਦਿੱਤਾ ਹੈ। ਇਹ ਆਜ਼ਾਦੀ ਦਿਹਾੜਾ ਸਾਡੇ ਵੱਲੋਂ ਸਾਡੇ ਸ਼ਹੀਦ ਜਿਹੜੇ 1947 ਵਿੱਚ ਹੋਏ ਸੀ ਵੰਡ ਦੇ ਟਾਈਮ, ਤੇ ਪਲੱਸ ਉਹ ਸ਼ੂਰਵੀਰ ਜਿਨ੍ਹਾਂ ਨੇ ਫਾਂਸੀ ਦੇ ਫੰਦੇ ਨੂੰ ਚੁੰਮ ਕੇ ਸਾਨੂੰ ਆਜ਼ਾਦੀ ਦੀ ਰਾਹ ਦਿਖਾਈ ਸੀ, ਉਹਨਾਂ ਨੂੰ ਸਮਰਪਿਤ ਹੈ। ਪਲੱਸ ਅੱਜ ਦੇ ਟਾਈਮ 'ਚ ਜਿਹੜਾ ਸਾਡਾ ਸੁਰੱਖਿਅਤ ਦੇਸ਼ ਹੈ, ਸਾਡੇ ਫੌਜੀ ਵੀਰ ਜਵਾਨ, BSF ਦੇ ਨੌਜਵਾਨ ਜਿਹੜੇ ਬਾਰਡਰਾਂ ਤੇ ਬੈਠੇ ਨੇ, ਸਾਡੀ ਰਾਖੀ ਕਰ ਰਹੇ, ਜਿਨ੍ਹਾਂ ਦੇ ਛਤਰ ਛਾਇਆ ਵਿੱਚ ਅਸੀਂ ਇਹ ਖੁੱਲ੍ਹ ਕੇ ਇੰਨੇ ਇੰਨੇ ਵੱਡੇ ਯੋਗਦਾਨ ਉਹਨਾਂ ਦੇ ਕਰ ਸਕਦੇ ਹਾਂ।
ਸਰ, ਕਿੰਨੇ ਕੁ ਜ਼ਿਆਦਾ ਲੋਕ ਕਿੰਨੇ ਕੁ ਆਏ ਸੀ ਯਾਤਰਾ ਵਿੱਚ?
ਤੁਸੀਂ ਜਿੱਦਾਂ ਦੇਖਿਆ ਕਿੱਡਾ ਵੱਡਾ ਹਜੂਮ ਸੀ, ਪੂਰੇ ਬਾਜ਼ਾਰ 'ਚ ਪੂਰਾ ਰਸ਼ ਦਾ ਮਾਹੌਲ ਸੀ। ਗਿਣਤੀ ਕਰਨਾ ਤੇ ਸਾਡੇ ਵਾਸਤੇ ਬਹੁਤ ਮੁਸ਼ਕਿਲ ਹੋ ਗਿਆ ਸੀ, ਪਰ ਸਾਰਿਆਂ ਨੂੰ ਤੁਹਾਡੇ ਕੈਮਰਿਆਂ 'ਚ ਵੀ ਆ ਜਾਣਾ ਕਿ ਬਹੁਤ ਹੀ ਵੱਡਾ ਹਜੂਮ ਸੀ। ਪੂਰੇ ਸ਼ਹਿਰ ਨੇ, ਨੌਜਵਾਨਾਂ ਨੇ, ਮਹਿਲਾਵਾਂ ਨੇ ਸਾਡਾ ਬਹੁਤ ਸਾਥ ਦਿੱਤਾ।
ਆਜ਼ਾਦੀ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਆਜ਼ਾਦੀ ਦਿਵਸ 'ਚ ਮੈਂ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਇੰਨਾ ਹੀ ਕਹਿਣਾ ਚਾਹਾਂਗਾ ਕਿ ਆਪਣੇ ਦੇਸ਼ ਪ੍ਰਤੀ ਜਜ਼ਬਾ ਹਮੇਸ਼ਾ ਕਾਇਮ ਰੱਖਣ। ਜੇ ਦੇਸ਼ ਹੈ ਤੇ ਅਸੀਂ ਹਾਂ, ਜੇ ਦੇਸ਼ ਸੁਰੱਖਿਅਤ ਹੈ ਤੇ ਅਸੀਂ ਸੁਰੱਖਿਅਤ ਹਾਂ, ਜੇ ਦੇਸ਼ ਸੁਰੱਖਿਅਤ ਨਹੀਂ ਤੇ ਇਸ ਕਰਕੇ ਆਪਣੇ ਫੌਜ ਦਾ, ਆਪਣੇ ਜਿਹੜੇ BSF ਦੇ ਜਵਾਨ ਹੈ, ਉਹਨਾਂ ਦਾ ਪੂਰਾ ਸਾਥ ਦਈਏ ਹਰ ਘੜੀ 24 ਘੰਟੇ।
ਤੇ ਤਿਰੰਗਾ ਯਾਤਰਾ ਤੇ ਆਏ ਹੋ, ਕੀ ਕਹੋਗੇ? ਦੱਸ ਦੇ, ਤਿਰੰਗਾ ਯਾਤਰਾ ਸ਼ਾਮਿਲ ਹੋਏ ਹੋ, ਕੀ ਕਹੋਗੇ?
ਦੇਖੋ, ਅੱਜ ਅਸੀਂ ਪੂਰਾ ਦੇਸ਼ ਜੋ ਸਾਡਾ ਉਹ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ। ਇਹ ਆਜ਼ਾਦੀ ਦਾ ਦਿਹਾੜਾ ਹਰ ਕਿਸੇ ਦੇ ਆਸਥਾ ਦੇ ਪ੍ਰਤੀ ਬਹੁਤ ਹੀ ਵਧੀਆ ਮੈਸੇਜ ਦਿੱਤਾ ਹੈ। ਔਰ ਅੱਜ ਅਸੀਂ ਆਪਣੀ ਪਾਰਟੀ ਵੱਲੋਂ ਸਭ ਤੋਂ ਪਹਿਲਾਂ ਜੋ ਸਾਡੇ ਦੇਸ਼ ਦਾ ਗਰਵ ਹੈ, ਜੋ ਸਾਡੇ ਜਵਾਨ ਨੇ ਬਾਰਡਰਾਂ ਉੱਤੇ ਰਾਤ ਦਿਨ ਕੰਮ ਕਰਦੇ ਨੇ, ਰਾਤ ਦਿਨ ਧੁੱਪ ਨਹੀਂ ਦੇਖਦੇ, ਛਾਂ ਨਹੀਂ ਦੇਖਦੇ, ਬਾਰਿਸ਼ ਨਹੀਂ ਦੇਖਦੇ ਔਰ ਸਾਡੇ ਸਭ ਦੀ ਰਾਖੀ ਕਰਦੇ ਆ। ਉਹਨਾਂ ਦੇ ਕਰਕੇ ਹੀ ਅੱਜ ਅਸੀਂ ਚੈਨ ਦੀ ਨੀਂਦ ਸੌਂ ਪਾਉਂਦੇ ਆ। ਉਹਨਾਂ ਦੇ ਕਰਕੇ ਹੀ ਅੱਜ ਅਸੀਂ ਚੈਨ ਨਾਲ ਉੱਠ ਬੈਠ ਸਕਦੇ ਆ। ਇਸੇ ਕਰਕੇ ਅੱਜ ਸਭ ਤੋਂ ਪਹਿਲਾਂ ਆਪਣੀ ਪਾਰਟੀ ਵੱਲੋਂ ਸਾਡੇ ਆਦਰਨੀਏ ਪੰਜਾਬ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦੇ ਨਾਲ ਉਹਨਾਂ ਦਾ ਪੂਰੇ ਜਵਾਨਾਂ ਦਾ ਮੂੰਹ ਮਿੱਠਾ ਕਰਵਾ ਕੇ ਆਏ ਸੀ ਬਾਰਡਰ ਦੇ ਉੱਤੇ, ਜੋ ਹਿੰਦੁਸਤਾਨ ਪਾਕਿਸਤਾਨ ਦਾ ਬਾਰਡਰ ਹੈ। ਔਰ ਅੱਜ ਇਹ ਤਿਰੰਗਾ ਯਾਤਰਾ ਨਿਕਲ ਰਹੀ ਆ, ਸਾਰਿਆਂ ਦੇ ਮਨਾਂ ਦੇ ਵਿੱਚ ਭਾਰੀ ਉਤਸ਼ਾਹ ਆ ਔਰ ਅਸੀਂ ਅੱਜ 79ਵਾਂ ਜੋ ਹੈ ਉਹ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਆ ਤੇ ਸਾਰਿਆਂ ਦੇ ਮਨ ਦੇ ਵਿੱਚ ਖੁਸ਼ੀ ਹੈ ਜੀ।
ਬਹੁਤ ਪਹਿਲੇ ਤੇ ਸਾਰਿਆਂ ਨੂੰ ਰੇਨੂ ਕਸ਼ਯਪ, ਹਲਕਾ ਇੰਚਾਰਜ BJP Dinanagar ਵੱਲੋਂ ਪੂਰੇ ਹੀ ਪੰਜਾਬ ਵਾਸੀ ਤੇ ਪੂਰੇ ਗੁਰਦਾਸਪੁਰ ਵਾਸੀ ਤੇ ਦੀਨਾਨਗਰ ਵਾਸੀਆਂ ਨੂੰ ਅੱਜ ਦੇ ਦਿਹਾੜੇ ਦੇ ਉੱਤੇ ਲੱਖ ਲੱਖ ਵਧਾਈ। ਔਰ ਇਹ ਵਾਲਾ ਜਿਹੜਾ ਤਿਰੰਗਾ ਯਾਤਰਾ ਹੈ, ਜਿੰਨੇ ਵੀ ਤਿਉਹਾਰ ਆਉਂਦੇ ਆ, ਸਭ ਤੋਂ ਵੱਡਾ ਤਿਉਹਾਰ ਅੱਜ ਦਾ ਦਿਨ ਹੈਗਾ ਔਰ ਹਰ ਇੱਕ ਭਾਰਤ ਵਾਸੀ ਇਹਨੂੰ ਬੜੀ ਖੁਸ਼ੀ ਦੇ ਤਰੀਕੇ ਦੇ ਨਾਲ ਮਨਾਉਂਦਾ ਹੈ, ਮਨਾਉਣਾ ਵੀ ਚਾਹੀਦਾ ਹੈ, ਕਿਉਂਕਿ ਜਿਹੜੀ ਸਾਨੂੰ ਆਜ਼ਾਦੀ ਮਿਲੀ ਹੈ, ਸਭ ਨੂੰ ਪਤਾ ਹੈ ਕਿ ਸਾਡੇ ਬਜ਼ੁਰਗਾਂ ਨੇ, ਸਾਡੇ ਦੇਸ਼ ਭਗਤਾਂ ਨੇ ਕਿੰਨੀ ਵੱਡੀ ਕੁਰਬਾਨੀ ਦਿੱਤੀ ਹੈ ਤੇ ਅੱਜ ਦਾ ਦਿਨ ਸਾਨੂੰ ਨਸੀਬ ਹੋਇਆ ਹੈ ਤੇ ਅੱਜ ਦੇ ਦਿਨ ਨੂੰ ਜਿਹੜਾ ਇੰਨੀ ਮੁਸ਼ਕਲਾਂ ਨਾਲ ਨਸੀਬ ਹੋਇਆ ਹੈ ਤੇ ਉਹਨੂੰ ਅਸੀਂ ਬੜੇ ਖੁਸ਼ੀ ਦੇ ਢੰਗ ਦੇ ਨਾਲ ਮਨਾਉਣਾ ਚਾਹੁੰਦੇ ਹਾਂ। ਈਵਨ ਅਸੀਂ ਨਹੀਂ, ਪੂਰਾ ਭਾਰਤ ਵਾਸੀ, ਪੂਰਾ ਭਾਰਤ ਦੇਸ਼ ਬਹੁਤ ਵੱਧ ਚੜ੍ਹ ਕੇ ਇਸ ਦਿਵਸ ਨੂੰ ਮਨਾਉਂਦਾ ਹੈ। ਔਰ ਅੱਜ ਗੁਰਦਾਸਪੁਰ ਸ਼ਹਿਰੀ ਮੰਡਲ ਵੱਲੋਂ ਇਹ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਭਾਰਤੀ ਜਨਤਾ ਪਾਰਟੀ ਵੱਲੋਂ ਹਰ ਮੰਡਲ ਦੇ ਵਿੱਚ ਇਹ ਬਹੁਤ ਸੋਹਣੇ ਤਰੀਕੇ ਦੇ ਨਾਲ ਤਿਰੰਗਾ ਯਾਤਰਾ ਕੱਢੀਆਂ ਗਈਆਂ ਤੇ ਹੁਣ ਅਸੀਂ ਅੱਜ ਸ਼ਹਿਰੀ ਮੰਡਲ ਗੁਰਦਾਸਪੁਰ ਰਿੱਕੀ ਮਹੰਤ ਜੀ ਦੀ ਅਧਿਅਕਸ਼ਤਾ ਦੇ ਵਿੱਚ ਇਹ ਯਾਤਰਾ ਕੱਢ ਰਹੇ ਹਾਂ।